ਬਾਜੀ ਦਰੇਸ਼ ਕੁਮਾਰ ਮੁੰਨਾ ਤੇ ਰੇੜੀ ਫੜੀ ਯੂਨੀਅਨ ਪ੍ਰਧਾਨ ਤੇ ਈਰਸ਼ਕਾ ਯੂਨੀਅਨ ਮੀਟਿੰਗ ਜੀ ਨਸ਼ਿਆਂ ਦੇ ਬਾਰੇ ਅੱਜ ਹੋਈ ਆ ਇੱਕ ਸਰਕਾਰ ਨੇ ਜਿਹੜੀ ਮਹੀਮ ਜਲਾਈ ਆ ਬਹੁਤ ਵਧੀਆ ਜਿਹੜੀ ਮਹੀਮ ਜਲਾਈ ਆ ਇਹ ਜਿਹੜੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਇੱਕ ਕ੍ਰਾਂਤੀ ਚੱਲਣ ਲੱਗੀ ਆ ਮੈਂ ਤੇ ਇਹ ਜਿਹੜੀ ਮਤਲਬ ਕਹਿੰਦਾ ਏਡੀਸੀ ਸਾਹਿਬ ਨੇ ਮੀਟਿੰਗ ਕਰਾਈ ਜਾਂ ਏਡੀਸੀ ਸਾਹਿਬ ਨੇ ਸਾਨੂੰ ਜੋ ਦੱਸਿਆ ਵਾ ਮੈਂ ਬਹੁਤ ਧੰਨਵਾਦ ਹੈ ਏਡੀਸੀ ਸਾਹਿਬ ਦਾ ਕਿ ਜਿਹੜੀ ਉਹਨਾਂ ਨੇ ਮੀਟਿੰਗ ਫੜ ਕੇ ਦੁਕਾਨਦਾਰ ਭਰਾਵਾਂ ਨੂੰ ਅਤੇ ਸ਼ਹਿਰ ਦੇ ਜਨੇ ਲੋਕ ਆ ਉਹਨਾਂ ਨੂੰ ਸੱਦ ਕੇ ਇਸ ਬਾਰੇ ਜਾਗਰੂਕ ਕੀਤਾ ਉਹਨਾਂ ਨੇ ਸਾਨੂੰ ਇਹ ਦੱਸਿਆ ਵਾ ਕਿ ਤੁਸੀਂ ਘਰ ਘਰ ਜਾਂ ਆਪਣੀਆਂ ਦੁਕਾਨਾਂ ਤੇ ਜਾਂ ਆਪਣੀ ਛੋਪਾਂ ਦੇ ਉੱਤੇ ਜੇ ਕੋਈ ਨਸ਼ਾ ਵੇਚਦਾ ਪਿਆ ਜਾਂ ਕੋਈ ਵੀ ਜਹੋ ਜਿਆ ਕੰਮ ਕਰਦਾ ਵਾ ਉਹ ਤੁਹਾਡੇ ਕੋਲ ਆਉਂਦਾ ਵਾ ਦੁਕਾਨਾਂ ਦੇ ਉੱਤੇ ਉਹੀ ਉਹਦੇ ਬਾਰੇ ਪੁੱਛਣੋ ਠੀਕ ਆ ਕਿਉਂਕਿ ਚਲੋ ਇਹ ਹੱਡਾ ਜਿਹੜਾ ਇੱਕ ਇਨਸਾਨੀਅਤ ਫਰਜ਼ ਬੰਦਾ ਵਾ ਕਿ ਜਿਹੜਾ ਵੀ ਮਤਲਬ ਕਿ ਕੋਈ ਜਿਹੜਾ ਦੇਸ਼ ਵਿਰੋਧੀ ਜਿਹੜਾ ਨਸ਼ੇ ਪੱਤੇ ਜੋ ਵੇਚਦਾ ਵਾ ਤੇ ਤੁਹਾਡੀ ਜਿਹੜੀ ਨੌਜਵਾਨ ਪੀੜ੍ਹੀ ਤਾਂ ਹੋਈ ਬਾਤ ਸਕਦੀ ਆ ਕਿ ਜੇ ਆਪਾਂ ਉਹਨੂੰ ਅਸੀਂ ਢੱਕਾਂਗੇ ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਕਹਿੰਦਾ ਇਸ ਕ੍ਰਾਂਤੀ ਦੇ ਅੱਗੇ ਆਓ ਔਰ ਪੁਲਿਸ ਪ੍ਰਸ਼ਾਸਨ ਦਾ ਸੰਯੋਗ ਦਿਓ ਜਿਹੜੇ ਇਹੋ ਜਿਹੇ ਨਸ਼ੇ ਜਾਂ ਵੇਚਦੇ ਨੇ ਜਾਂ ਟੀਕੇ ਲਾਉਂਦੇ ਆ ਜਾਂ ਕਿਹੇ ਵੀ ਕਿਸਮ ਦਾ ਕੋਈ ਨਸ਼ਾ ਵੇਚਦਾ ਜਾਂ ਪੀਂਦਾ ਵਾ ਉਹਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਵੇ ਕਿਉਂਕਿ ਪੁਲਿਸ ਪ੍ਰਸ਼ਾਸਨ ਉੱਤੇ ਕਾਰਵਾਈ ਕਰਕੇ ਜਾਂ ਜਿਹੜੇ ਕੋਈ ਨਸ਼ੇ ਕਰ ਰਹੇ ਆ ਹਸਪੀਟਲਾਂ ਦੇ ਵਿੱਚ ਜਿਹੜੇ ਨਸ਼ੇ ਛਡਾਊ ਕੇਂਦਰ ਆ ਬਹੁਤ ਵਧੀਆ ਜਿਹੜੀ ਉਹਦੇ ਵਿੱਚ ਐਸ ਵੇਲੇ ਜਿਹੜੀਆਂ ਸਹੂਲਤਾਂ ਜਿਹੜੇ ਏਡੀਸੀ ਸਾਹਿਬ ਕਹਿੰਦੇ ਸੀ ਦਿੱਤੀਆਂ ਹੀ ਆਵਾ ਕਿਉਂਕਿ ਅਸੀਂ ਇਹ ਇਹ ਨੂੰ ਲੈ ਕੇ ਚੱਲਦੇ ਆਂ ਕਿ ਵਾਕਈ ਠੀਕ ਆ ਕਿ ਜੇ ਉੱਥੇ ਬੱਚਾ ਜਿਹੜਾ ਕੋਈ ਨਸ਼ਾ ਕਰਦਾ ਜਾਂ ਗਲਤ ਰਸਤੇ 'ਚ ਪੈ ਗਿਆ ਵਾ ਉਹ ਜੇ ਉੱਥੇ ਜਾ ਕੇ ਸੁਧਰ ਸਕਦਾ ਤੇ ਇਹਦੇ ਵਰਗੀ ਕੋਈ ਕੀ ਜੀ ਨਹੀਂ ਆ ਅੱਜ ਦੀ ਮੀਟਿੰਗ ਜਿਹੜੀ ਹੋਈ ਆ ਸਾਡੀ ਮਾਨਯੋਗ ਐਡੀਐਸ ਸਾਹਿਬ ਜਨਰਲ ਜਿਹੜੀ ਸਾਡੀ ਮੀਟਿੰਗ ਬੁਲਾਈ ਵਪਾਰ ਮਿੰਟਰ ਗੁਰਦਾਸਪੁਰ ਵੱਲੋਂ ਸਮੂਹ ਵਪਾਰੀਆਂ ਨੂੰ ਅੱਜ ਉਹਨੇ ਮੈਸੇਜ ਦਿੱਤਾ ਪਰ ਮੈਸੇਜ ਉਹਨਾਂ ਦਾ ਇਹ ਸੀ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਔਰ ਜਿਹੜੇ ਇਨਸਾਨ ਨਸ਼ਾ ਨਹੀਂ ਕਰਦੇ ਅਗਰ ਉਹ ਤੁਹਾਡੀ ਦੁਕਾਨ ਤੇ ਆਉਂਦੇ ਨੇ ਜੇ ਉਹ ਨਸ਼ਾ ਨਹੀਂ ਕਰਦੇ ਤੇ ਉਹਨਾਂ ਨੂੰ ਤੁਸੀਂ ਆਪਣੀ ਸ਼ਾਪ ਦੇ ਉੱਤੋਂ ਜਿਹੜਾ ਵੀ ਤੁਸੀਂ ਸਮਾਨ ਵੇਚਦੇ ਹੋ ਉਹਦਾ 10% ਜਿਹੜਾ ਵਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਵੇ। ਤੁਸੀਂ ਉਹ ਸਾਡੇ ਨਾਲ ਅਲੱਗ ਕਿ ਜੋ ਪੰਜਾਬ ਦੇ ਹਾਲਾਤ ਬਣੇ ਨੇ ਲਾਰਡ ਆਰਡਰ ਦੀ ਸਥਿਤੀ ਕੀ ਹੈ? ਅੱਜ ਗੁਰਦਾਸਪੁਰ ਦੇ ਲੋਕ ਸਹਮੇ ਪਏ ਨੇ, ਵਪਾਰੀ ਸਹਮੇ ਪਏ ਵਪਾਰ ਪੰਜਾਬ ਦਾ ਪੰਜਾਬ ਤੋਂ ਬਾਹਰ ਜਾ ਰਿਹਾ ਵਾ। ਆ ਮੇਰੇ ਬਾਰਡਰ ਜ਼ਿਲ੍ਹੇ ਦੇ ਉੱਤੇ ਫਤੇਗੜ ਚੂੜੀਆਂ, ਡੇਰਾਂ ਬਾਬਾ ਨਾਲ ਨਿਕ ਕਰਨਤਰ ਸਾਈਡ ਤੇ ਰੋਜ਼ ਨਿੱਤ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ ਦੁਕਾਨਦਾਰਾਂ ਦੇ ਉੱਤੇ ਇੰਨੇ ਅਟੈਕ ਹੋ ਰਹੇ ਨੇ ਔਰ ਮੈਂ ਉਸ ਪਾਸੇ ਵੀ ਸਰਕਾਰ ਦਾ ਜਿਉ ਮੈਂ ਇਹ ਗੱਲ ਮੰਨਦਾ ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ ਲੇਟ ਲਿਆ ਲੇਕਿਨ ਬਹੁਤ ਵਧੀਆ ਲਿਆਦਾ ਸਲਾਗਾ ਯੋਗ ਹੈ ਨਸ਼ੇ ਦੇ ਖਿਲਾਫ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਹਾਂ ਅਸੀਂ ਹਰ ਪੱਖੋਂ ਵਪਾਰ ਮੰਡਲ ਗੁਰਦਾਸਪੁਰ ਔਰ ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਲੁਨਰ ਗੁਰਦਾਸਪੁਰ ਦਾ ਪ੍ਰਧਾਨ ਹਾਂ ਅਸੀਂ ਐਡੀ ਸਾਹਿਬ ਨੂੰ ਭਰੋਸਾ ਦਵਾਇਆ ਕਿ ਅਸੀਂ 100% ਗੁਰਦਾਸਪੁਰ ਦਾ ਵਪਾਰੀ ਤੁਹਾਡੇ ਹਰ ਸਹਿਯੋਗ ਦੇ ਨਾਲ ਮੋਢੇ ਦਾ ਮੋਢਾ ਲਾ ਖੜਾ ਵਾ ਪਰ ਇਹਦੇ ਨਾਲ ਸਰਕਾਰ ਨੂੰ ਵੀ ਥੋੜਾ ਜਿਆ ਸਾਾਨੂੰ ਕੀ ਰੀਲੀਫ ਹੈ ਅਸੀਂ ਤੇ ਦੁਕਾਨਾਂ ਹੀ ਆਪਣੇ ਡਰਦਿਆਂ ਕਰਦੇ ਪਏ ਆ ਅੱਜ ਹਰ ਦੁਕਾਨਦਾਰ ਤੇ ਚੌਥੀ ਦੁਕਾਨ ਦੇ ਉੱਤੇ ਸਮਾਨ ਖੋਇਆ ਜਾ ਰਿਹਾ ਲੁੱਟਿਆ ਜਾ ਰਿਹਾ ਸ਼ਹਿਰ ਦੇ ਵਿੱਚ ਮੈਂ ਦੱਸ ਦੇਣਾ ਪਿਛਲੇ 1.5 ਤੋਂ 2 ਸਾਲ ਦੇ ਵਿੱਚ 40 ਤੋਂ 45 ਚੋਰੀਆਂ ਹੋਈਆਂ ਨੇ ਇੱਕ ਵੀ ਚੋਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਜੇ ਟਰੇਸ ਨਹੀਂ ਹੋਈ ਜਿਨ੍ਹਾਂ ਵਿੱਚ 4-5 ਮੇਜਰ ਚੋਰੀਆਂ ਜੜੀਆਂ ਨੇ ਇੰਪਰੂਵਮੈਂਟ ਟਾਸਟ ਦੇ ਵਿੱਚ 35-40 ਲੱਖ ਰੁਪਏ ਚੋਰੀ ਹੋਈ ਉਹ ਅੱਡੀ ਟਰੇਸ ਹੋਈ ਸਾਡੇ ਗੁਰਦਾਸਪੁਰ ਚ ਨਹਿਰੂ ਪਾਰਕ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ 25-30 ਲੱਖ ਰੁਪਏ ਉਹ ਨਹੀਂ ਚੋਰੀ ਟਰੇਸ ਹੋਈ ਜਿਹੜੀ ਕਨਵਨ ਰੋਡ ਤੇ ਸਾਡੇ ਵਪਾਰੀ ਭਰਾ ਸ਼ਰਾਫ ਆਰਾਮ ਲੁਭਾਇਆ ਜੀ ਦੇ ਘਰ ਜਾਕਾ ਪਿਆ ਅੱਜ ਤੱਕ ਉਹ ਨਹੀਂ ਮਤਲਬ ਕਿੰਨੀਆਂ ਕਿ ਤੁਹਾਨੂੰ ਦੱਸਾਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਨਸ਼ੇ ਦੇ ਖਿਲਾਫ ਤੁਸੀਂ ਯੁੱਧ ਛੇੜਿਆ ਲਾਨ ਆਰਡਰ ਦੀ ਸਥਿਤੀ ਨੇ ਵੀ ਨਾਲ ਕੰਟਰੋਲ ਕਰੋ ਅਸੀਂ ਸਾਡੇ ਵੱਲੋਂ ਅਸੀਂ ਵਪਾਰ ਮੰਡਲ ਗੁਰਦਾਸਪੁਰ ਜ਼ਿਲ੍ਹਾ ਗੁਰਦਾਸਪੁਰ ਤੁਹਾਡੇ ਨਾਲ ਵਾ ਚਟਾਨ ਦੀ ਤਰ੍ਹਾਂ ਖੜੇ ਆ ਨਸ਼ਿਆਂ ਦੇ ਖਿਲਾਫ ਆ ਅਸੀਂ ਜੋ ਵੀ ਤੁਸੀਂ ਸਾਡੇ ਜਿਵੇਂ ਡਿਊਟੀ ਲਾਓਗੇ ਅਸੀਂ ਕਰਾਂਗੇ